ਹੋਰ ਭੂਆ, ਅੱਜ ਖੁਸ਼ਬੂ ਆ ਰਹੀ ਹੈ, ਕੀ ਬਣਾ ਰਹੇ ਹੋ?
ਆ ਜਾ ਪੁੱਤ, ਦੇਖ, ਭੂਆ ਬਣਾਉਣ ਲੱਗੀ ਆ ਤੁਹਾਡੇ ਵਾਸਤੇ ਅੱਜ ਗਜਰੇਲਾ। ਦੇਖ, ਪਹਿਲਾਂ ਗਾਜਰਾਂ ਲੈ ਕੇ ਮੋਟੀਆਂ ਮੋਟੀਆਂ ਪੁੱਤ ਚੰਗੀ ਤਰ੍ਹਾਂ ਧੋ ਸਵਾਰ ਕੇ ਮੈਂ ਝਾਰਨੀ 'ਚ ਰੱਖਤੀਆਂ। ਫੇਰ ਪੁੱਤ ਮੈਂ ਕੀ ਕੀਤਾ, ਗਾਜਰਾਂ ਆਹ ਕੱਦੂਕਸ ਲੈ ਕੇ ਯੂੰ ਰਗੜੇ ਰਗੜੇ ਪਰਾਤ ਭਰ ਲਈ ਸੁੱਖ ਨਾਲ। ਹਾਂ, ਹੱਥ ਧੋ ਲਾਂਗੇ, ਹੁਣ ਵੀ ਹੋ ਜਾਂਦਾ ਫਿਰ। ਸੁੱਚਮ ਜ਼ਰੂਰੀ ਹੈ ਪੁੱਤ। ਹੁਣ ਜੇ ਆਪਾਂ ਬਾਜ਼ਾਰ ਚੋਂ ਚੀਜ਼ ਲਿਆਉਂਦੇ ਆ, ਕੋਸ਼ਿਸ਼ ਤਾਂ ਅਗਲੇ ਉਹ ਵੀ ਕਰਦੇ ਨੇ ਸੁੱਚਮ ਰੱਖਣ ਦੀ, ਪਰ ਜਿਹੜੀਆਂ ਮਾਵਾਂ, ਭੂਆ, ਮਾਸੀਆਂ ਸਾਡੀਆਂ ਰਸੋਈ 'ਚ ਚੀਜ਼ਾਂ ਬਣਾਉਂਦੀਆਂ ਨੇ, ਇਹ ਪੁੱਤ ਅੰਮ੍ਰਿਤ ਵਰਗੀਆਂ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਆਹ ਬਾਜ਼ਾਰ ਦੇ ਕੁਲਚੇ ਕਾਲਚੇ ਇਹ ਚੀਜ਼ਾਂ ਕਿਤੇ ਹੋਇਆ ਰੇਅਰ ਮਾੜੀਆਂ ਮੋਟੀਆਂ ਖਾ ਲਈਆਂ, ਪਰ ਮਾਵਾਂ ਦੇ ਹੱਥਾਂ ਦੀਆਂ ਬਣੀਆਂ ਚੀਜ਼ਾਂ ਪੁੱਤ ਸਿਹਤ ਲਈ ਚੰਗੀਆਂ ਨੇ। ਦੇਖ, ਮੈਂ ਚੀਨੀ ਵੀ ਨਹੀਂ ਐਡ ਕਰਨੀ ਇਹ 'ਚ, ਕਿਉਂਕਿ ਗਾਜਰ ਦੇ ਵਿੱਚ ਕੁਦਰਤੀ ਨੈਚੁਰਲ ਬਹੁਤ ਮਿੱਠਾ ਹੁੰਦਾ ਆ। ਬਸ ਖੋਆ ਪਾਵਾਂਗੇ, ਸਾਡੀ ਬਹੂ ਨੇ ਖੋਆ ਘੋਟ ਕੇ ਰੱਖ ਰੱਖਿਆ। ਕਹਿੰਦੀ, "ਦੀਦੀ, ਆਏ ਹੋ ਤੁਸੀਂ, ਲੈ ਫਿਰ ਗਜਰੇਲਾ ਬਣਾ ਲਓ, ਨਾਲੇ," ਕਹਿੰਦੀ, "ਆਪਣਾ ਲੋਹੜੀ ਦਾ ਸੰਧਾਰਾ ਲੈ ਜਿਓ।" ਮੈਂ ਕਿਹਾ, ਲੈ, ਇੰਨਾ ਪਿਆਰ ਕਿਤੇ ਧਰਿਆ ਪਿਆ। ਜੇ ਆਪਾਂ ਭਰਜਾਈਆਂ ਨੂੰ ਪਿਆਰ ਕਰਾਂਗੇ, ਤੁਹਾਡੀਆਂ ਮਾਵਾਂ ਨੂੰ, ਜੇ ਪੁੱਤ ਮੈਂ ਪਿਆਰ ਕਰੂੰ, ਤਾਂ ਅਗਲੀਆਂ ਵੀ ਇੱਜ਼ਤ ਕਰਦੀਆਂ ਨੇ, ਹਨਾ? ਮੈਨੂੰ ਹੁਣ ਕੀ ਬਾਹਲਾ ਲਾਲਚ ਹੈ, ਜਵਾਕ ਸੁੱਖ ਨਾਲ ਸਾਰੇ ਬਾਹਰ ਨੇ, ਤੇਰਾ ਫੁੱਫੜ, ਮੈਂ, ਚੱਲ ਵੀਰਾ ਵੱਡਾ ਇੱਥੇ ਹੈ, ਜਿਵੇਂ ਥੋੜਾ ਬਹੁਤ ਉਹ ਸਾਡੀ ਮਾਂ ਤਾਂ ਚਮਚੇ ਦੋ ਖਾ ਲੂ, ਹਨਾ? ਚੀਨੀ ਮੈਂ ਛੱਡ ਰੱਖੀ ਹੈ ਜਮੀ। ਹੁਣ ਥੋੜਾ ਜਿਹਾ ਲੱਗਦਾ ਥੋੜਾ ਵਜਨ ਘਟਿਆ ਤੁਹਾਡੀ ਭੂਆ ਦਾ?
ਹਾਂਜੀ, ਹਾਂਜੀ।
ਫੇਰ ਹੁਣ ਚੀਨੀ ਅਵਾਇਡ ਕਰਤੀ ਮੈਂ, 2 ਸਾਲ ਹੋ ਗਏ। ਦੇਖ ਲੈ, ਹੁਣ ਸੂਟ ਵੀ ਸਾਰੇ ਸੁੱਖ ਨਾਲ ਖੁੱਲੇ ਹੋ ਗਏ। ਮੈਂ ਨੈਚੁਰਲ ਹੀ ਰੱਖਣਾ ਇਹਨੂੰ। ਇੱਧਰ ਲਿਆ, ਤੂੰ ਦੇਖ ਤਾਂ ਸਹੀ। ਦੇਖ ਹੁਣ ਇਹਨੂੰ ਥੱਲੇ ਦੇ ਦੇ ਕੇ। ਇੱਧਰ ਦੇਖ ਪੁੱਤ, ਆਪਾਂ ਇਹਦਾ ਸਾਰਾ ਪਾਣੀ ਸੋਖਤਾ ਕਰ ਦਾਂਗੇ। ਜਦ ਬਿਲਕੁਲ ਖੁਸ਼ਕ ਹੋ ਗਈਆਂ, ਫੇਰ ਵਿੱਚ ਮਸਲ ਕੇ ਨਾ ਮੈਸ਼ ਕਰ ਦੂੰਗੀ ਇਹਦੇ ਖੋਆ। ਫੇਰ ਐਨ ਜਦ ਰਚ ਗਿਆ, ਬਸ ਫੇਰ ਥਾਲ ਚ ਪਾ ਕੇ ਉਹਨੂੰ ਆਪਣਾ ਕਹਿੰਦੇ ਨੇ ਪੀਸ ਬਣਾ ਲਓ, ਜੋ ਮਰਜ਼ੀ ਕਰ ਲਓ, ਚਾਹੇ ਕੌਲੀਆਂ ਚ ਪਾ ਕੇ ਗਜਰੇਲਾ ਖਾ ਲਓ। ਪੀਸ ਬਣਾਉਣ ਲਈ ਫੇਰ ਆਪਾਂ ਨੂੰ ਚਾਸ਼ਨੀ ਬਣਾਉਣੀ ਪੈਂਦੀ ਹੈ, ਪਰ ਮੈਂ ਚੀਨੀ ਕਿਉਂਕਿ ਐਡ ਨਹੀਂ ਕਰਨੀ, ਇਸ ਕਰਕੇ ਮੈਂ ਇਦਾਂ ਹੀ ਰੱਖਣਾ। ਮੈਂ ਜ਼ਿਆਦਾ ਡਰਾਈ ਫਰੂਟ ਦਾ ਗਾਡਾ ਮਾਡਾ ਜਿਹਾ ਵੀ ਨਹੀਂ ਕਰਨਾ, ਮੈਨੂੰ ਸਿੰਪਲ ਹੀ ਸੋਹਣਾ ਲੱਗਦਾ, ਠੀਕ ਆ? ਤੇ ਫੇਰ ਇੱਕ ਦਿਨ ਆਪਾਂ ਭਾਈ ਦੂਜੀਆਂ ਚੌਲਾਂ ਦੀਆਂ ਤੇ ਤਿਲਾਂ ਦੀਆਂ ਪਿੰਨੀਆਂ ਵੀ ਬਣਾ ਲਾਂਗੇ, ਠੀਕ ਆ ਨਾ? ਨਾਲੇ ਭੂਆ ਸੰਧਾਰਾ ਲੈ ਜਾਓ ਪੁੱਤ, ਨਾਲੇ ਤੁਸੀਂ ਛਕਿਓ। ਹੋਰ ਇਹੀ ਆ ਪੁੱਤ। ਹੁਣ ਫੇਰ ਹੱਥ ਹਿਲਾਵਾਂਗੇ। ਦੇਖ, ਜਦ ਕੱਦੂਕਾਸ ਕੀਤੀਆਂ ਗਾਜਰਾਂ, ਨਾੜਾਂ ਹਿੱਲੀਆਂ ਸਾਰੀਆਂ, ਬਾਂਹ ਹਿੱਲੀ, ਹਾਰਟ ਹੂਟ ਨਹੀਂ ਬਲਾਕੇਜ ਹੁੰਦੇ ਫੇਰ ਕੰਮ ਧੰਦੇ ਕਰਦਿਆਂ ਦੇ। ਹੁਣ ਜੇ ਖਾ ਕੇ ਆਪਾਂ ਵਰਕਆਊਟ ਨਾ ਕਰੋ, ਬੈਠੇ ਰਹੋ, ਫੇਰ ਤਾਂ ਉਹ ਜੰਮਣੀਆਂ ਨੇ ਚੀਜ਼ਾਂ ਅੰਦਰ, ਠੀਕ ਹੈ? ਹੋਰ ਇਸ ਕਰਕੇ ਪੁੱਤ ਖੇਡੋ, ਕੁੱਦੋ, ਪੜ੍ਹੋ, ਲਿਖੋ, ਸੋਹਣੀਆਂ ਖੁਰਾਕਾਂ ਖਾਓ। ਇਹੀ ਭੂਆ ਦਾ ਕਹਿਣਾ ਤੁਹਾਨੂੰ ਸਾਰੇ ਜਵਾਕਾਂ ਨੂੰ। ਪੜ੍ਹਾਈਆਂ 'ਚ ਇੱਕ ਨੰਬਰ ਆਣ, ਪੂਰਾ ਸਿਰੇ ਤੇ ਆਓ। ਮਤਲਬ ਵੀ ਇੱਕ ਨੰਬਰ ਲੈ ਕੇ ਆਉਣਾ, ਕਹਿਣਾ ਪਹਿਲੇ ਨੰਬਰ ਤੇ ਆਓ ਤੁਸੀਂ। ਜਿਵੇਂ ਸਾਡੀ ਭੂਆ ਕਹਿੰਦੀ ਹੁੰਦੀ ਸੀ ਵੀ ਤੁਹਾਡੇ ਨੰਬਰ 1 ਹੋਣਾ ਚਾਹੀਦਾ। ਅਸੀਂ ਕਿਹਾ, "ਭੂਆ, ਇੱਕ ਨੰਬਰ ਨਾਲ ਕੀ ਬਣੂ?" ਕਹਿੰਦੀ, "ਨੰਬਰ 1 ਦਾ ਮਤਲਬ ਤੁਸੀਂ ਇੱਕ ਨੰਬਰ ਤੇ ਹੋਣੇ ਚਾਹੀਦੇ ਹੋ, ਆਣ ਪੜ੍ਹਾਈਆਂ 'ਚ ਮੂਹਰੇ, ਖੇਡਾਂ 'ਚ ਵੀ।" ਤੂੰ ਸੱਚ ਟੂਰ ਤੇ ਗਈ ਤੇ ਕੀ ਕੀ ਦੇਖ ਕੇ ਆਈ ਆ ਕੁੜੇ?
ਜੀ, ਅੰਮ੍ਰਿਤਸਰ, ਬਾਘਾ ਬਾਰਡਰ, ਜਲਿਆਂਵਾਲਾ ਬਾਗ।
ਅੱਛਾ, ਹੋਰ?
ਹੋਰ ਕੁਛ ਨਹੀਂ ਦੇਖਿਆ।
ਅੱਛਾ, ਸਰਹੱਦ ਦੇਖ ਕੇ ਆਏ ਹੋ, ਬਾਘਾ ਬਾਰਡਰ ਪਰੇਡ?
ਹਾਂਜੀ।
ਅੱਛਾ, ਸੋਹਣੀ ਲੱਗੀ ਪਰੇਡ ਫਿਰ?
ਹਾਂਜੀ।
ਸਾਡੇ ਦੇਸ਼ ਦੇ ਰਾਖੇ ਪਰੇਡ ਕਰ ਰਹੇ ਤੇ।
ਹਾਂਜੀ।
ਚਲੋ, ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰੇ ਧੀਆਂ ਪੁੱਤਾਂ ਨੂੰ, ਹਨਾ, ਉੱਚੀਆਂ ਸੋਚਾਂ ਵਾਲਿਆਂ ਨੂੰ ਰੱਬ ਭਾਗ ਲਾਵੇ। ਆ ਹੁਣ ਨੇੜੇ ਹੁਣ ਆ ਜਵਾਕ ਬੁਲਾਈ ਜਾਂਦੇ ਨੇਗੇ। ਹਾਂ, ਬਸ ਦੇਖ ਹੁਣ ਆਪਣਾ ਇਹ ਕਿੰਨਾ ਸੋਹਣਾ ਰੰਗ ਫੜਨ ਲੱਗ ਗਿਆ। ਠੀਕ ਹੈ ਪਿਆਰੇ ਦਰਸ਼ਕੋ, ਜਿੱਦਾਂ ਸਰਦੀਆਂ ਨੇ, ਸੁੱਖ ਨਾਲ ਲੋਹੜੀ ਆ ਰਹੀ ਹੈ, ਹੈਪੀ ਲੋਹੜੀ ਮਨਾਓ, ਗਜਰੇਲਾ ਖਾਓ ਤੇ ਖੁਦ ਵੀ ਛਕੋ ਤੇ ਆਪਣੇ ਬੱਚਿਆਂ ਨੂੰ ਵੀ ਛਕਾਓ ਤੇ ਨਾਲ ਘਰ ਦੀਆਂ ਧੀਆਂ ਭੈਣਾਂ ਨੂੰ ਵੀ ਛਕਾਓ ਜੀ। ਗੁਰੂ ਪਿਆਰਿਓ, ਮਾਲਕ ਭਾਗ ਲਾਵੇ ਜੀ। ਲੋਕ ਗੀਤ Era ਚੈਨਲ ਦੇਖ ਰਹੇ ਪਿਆਰੇ ਦਰਸ਼ਕੋ, ਤੁਹਾਡਾ ਹਮੇਸ਼ਾ ਦੀ ਤਰ੍ਹਾਂ ਚੈਨਲ ਤੇ ਨਿੱਘਾ ਸਵਾਗਤ ਹੈ ਜੀ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਪਿਆਰਿਓ। Bye bye.